ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਅਕਸਰ ਹੀ ਕਿਹਾ ਜਾਂਦਾ ਹੈ, ਜੇ ਆਪਣੇ ਘਰੇ ਅੱਗ ਲੱਗੇ ਤਾਂ ਅੱਗ ਤੇ ਦੂਜੇ ਘਰੇ ਅੱਗ ਲੱਗੀ ਹੋਵੇ ਤਾਂ ਬਸੰਤਰ। ਮਤਲਬ ਆਪਣਾ ਦੁੱਖ ਸਭ ਨੂੰ ਵੱਡਾ ਤੇ ਅਸਲੀ ਲੱਗਦਾ ਹੈ, ਦੂਸਰੇ ਦੇ ਦੁੱਖ ਨੂੰ ਕੋਈ ਦੁੱਖ ਨਹੀਂ ਸਮਝਦਾ। ਇਹ ਇਨਸਾਨੀਅਤ ਫਿਤਰਤ ਹੈ। ਇਹੀ ਸਮਾਜ ਦੇ ਇੱਕ ਪਾਸੇ ਵੇਖਣ ਦਾ ਨਜ਼ਰੀਆ ਹੈ। ਇਹ ਗੱਲ ਕੋਈ ਨਵੀਂ ਨਹੀਂ, ਸਗੋਂ ਸਦੀਆਂ ਤੋਂ ਚੱਲੀ ਆ ਰਹੀ ਹੈ। ਆਪਣੇ ਦੁੱਖ ਬਿਮਾਰੀ ਨੂੰ ਹਰ ਕੋਈ ਵਧਾ ਚੜ੍ਹਾ ਕੇ ਬਿਆਨ ਕਰਦਾ ਹੈ, ਪਰ ਦੂਸਰੇ ਦੇ ਗੰਭੀਰ ਬਿਮਾਰੀ ਤੇ ਦੁੱਖ ਨੂੰ ਵੀ ਉਸ ਨੂੰ ਢਕੋਸਲਾ ਹੀ ਨਜ਼ਰ ਆਉਂਦਾ ਹੈ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਕੋਈ ਗਰੀਬੀ ਕਾਰਨ ਜਾਂ ਕਿਸੇ ਹੋਰ ਵਜ੍ਹਾ ਨਾਲ ਆਪਣੀ ਜਵਾਨ ਹੁੰਦੀ ਧੀ ਦਾ ਵਿਆਹ ਨਹੀਂ ਕਰ ਸਕਦਾ। ਉਹ ਉਸ ਦੀ ਮਜਬੂਰੀ ਹੁੰਦੀ ਹੈ, ਪਰ ਦੂਸਰੇ ਉਸ ਨੂੰ ਮੱਤੀ ਦਿੰਦੇ ਹਨ, ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਹਨ, ਗਰੀਬ ਤੇ ਮਜ਼੍ਹਬੀ ਦਾ ਮਜ਼ਾਕ ਉਡਾਉਂਦੇ ਹਨ ਤੇ ਜਦੋਂ ਇਹੀ ਸਮੱਸਿਆ ਆਪਣੇ ਸਿਰ ਪੈਂਦੀ ਹੈ ਤਾਂ ਉਸ ਸਮੇਂ ਜਤਾਈ ਗਈ ਹਮਦਰਦੀ ਵੀ ਇਹਨਾਂ ਲੋਕਾਂ ਨੂੰ ਚੁੱਭਦੀ ਹੈ। ਆਪਣੀ ਸਮੱਸਿਆ ਤੇ ਦੂਸਰੇ ਦੀ ਸਮੱਸਿਆ ਦਾ ਫਰਕ ਹੀ ਛੋਟੀ ਜਿਹੀ ਛੋਟੀ ਅਤੇ ਮਾੜੀ ਸੋਚ ਦਾ ਪ੍ਰਤੀਕ ਹੈ। ਸਾਡਾ ਟੋਮੀ ਟੋਮੀ ਤੇ ਤੁਹਾਡਾ ਟੋਮੀ ਕੁੱਤਾ। ਕਈ ਲੋਕ ਇਸ ਵਾਕ ਨੂੰ ਵੀ ਸਮ ਇਸ ਵਾਕ ਨੂੰ ਵੀ ਵਰਤਦੇ ਹਨ ਜਦੋਂ ਕੋਈ ਆਪਣੇ ਧੀ ਪੁੱਤ, ਮਾਂ ਪਿਓ ਜਾਂ ਹੋਰ ਨਾਤੇ ਨੂੰ ਚੰਗਾ ਸਮਝਦਾ ਹੈ ਅਤੇ ਦੂਜੇ ਦੇ ਨਾਤੇ ਦੀ ਉਹ ਕਦਰ ਨਹੀਂ ਕਰਦਾ। ਆਪਣੇ ਕੁੱਤੇ ਨੂੰ ਅਗਲਾ ਵਧੀਆ ਨਾਮ ਦਿੰਦਾ ਹੈ ਤੇ ਟੋਮੀ, ਵਿਸਕੀ, ਜੈਕ ਵਰਗੇ ਨਾਵਾਂ ਨਾਲ ਬੁਲਾਉਂਦਾ ਹੈ, ਪਰ ਦੂਸਰੇ ਦੇ ਕੁੱਤੇ ਨੂੰ ਉਹ ਕੁੱਤਾ ਹੀ ਸਮਝਦਾ ਹੈ ਤੇ ਕਤੀੜ ਆਖਦਾ ਹੈ, ਚਾਹੇ ਉਹ ਕਿੰਨੀ ਵੀ ਚੰਗੀ ਨਸਲ ਦਾ ਕਿਉਂ ਨਾ ਹੋਵੇ। ਗੱਲ ਫਿਰ ਉਹੀ ਘਟੀਆ ਸੋਚ ਤੇ ਮਾਨਸਿਕਤਾ ਤੇ ਆ ਜਾਂਦੀ ਹੈ। ਆਪਣਾ ਜਵਾਕ ਰੋਂਦਾ ਹੋਵੇ ਤਾਂ ਹਰ ਮਾਂ-ਪਿਓ ਦਾ ਦਿਲ ਦੁਖਦਾ ਹੈ। ਕਈ ਮਾਵਾਂ ਤਾਂ ਆਪਣੇ ਬੱਚੇ ਨੂੰ ਰੋਂਦਾ ਦੇਖ ਕੇ ਉਸ ਦੇ ਬਰਾਬਰ ਹੀ ਰੋਣ ਲੱਗ ਜਾਂਦੀਆਂ ਹਨ। ਦਾਦੇ ਦਾਦੀਆਂ ਤੋਂ ਆਪਣੇ ਪੋਤੇ-ਪੋਤੀਆਂ ਦਾ ਰੋਣਾ ਬਰਦਾਸ਼ਤ ਨਹੀਂ ਹੁੰਦਾ। ਕਈ ਵਾਰੀ ਉਹ ਇਸ ਲਈ ਪਰਿਵਾਰ ਦੇ ਬਾਕੀ ਜੀਆਂ ਤੇ ਔਖੇ ਹੁੰਦੇ ਹਨ ਕਿ ਬੱਚਾ ਕਿਉਂ ਰੋ ਰਿਹਾ ਹੈ। ਦਾਦੇ ਦਾਦੀਆਂ ਨੂੰ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ, ਪਰੰਤੂ ਜੇ ਕਿਸੇ ਹੋਰ ਦਾ ਬੱਚਾ ਰੋਂਦਾ ਹੋਵੇ ਤਾਂ ਆਦਮੀ ਦੀ ਸਥਿਤੀ ਬਦਲ ਜਾਂਦੀ ਹੈ ਤੇ ਕਹਿੰਦਾ ਹੈ, ਕਿਉਂ ਰੋਈ ਜਾਂਦਾ ਹੈ, ਮੇਰਾ ਤਾਂ ਸਿਰ ਹੀ ਦੁਖਣ ਲੱਗ ਗਿਆ। ਇਸ ਲਈ ਹੀ ਕਹਿੰਦੇ ਹਨ, ਆਪਣਾ ਬੱਚਾ ਰੋਂਦਾ ਹੋਵੇ ਤਾਂ ਦਿਲ ਦੁਖਦਾ ਹੈ, ਪਰ ਜੇ ਦੂਸਰੇ ਦਾ ਰੋਂਦਾ ਹੋਵੇ ਤਾਂ ਸਿਰ ਦੁਖਦਾ ਹੈ। ਇਹੀ ਆਮ ਆਦਮੀ ਦਾ ਵਰਤਾਰਾ ਹੈ। ਜਦੋਂ ਕਿ ਜਦੋਂ ਕੋਈ ਰੋਂਦਾ ਹੈ ਤਾਂ ਕਿਸੇ ਤਕਲੀਫ ਕਾਰਨ ਹੀ ਰੋਂਦਾ ਹੈ। ਇਨਸਾਨੀਅਤ ਨਾਤੇ ਉਸ ਦੀ ਤਕਲੀਫ ਦਾ ਨਿਵਾਰਨ ਕਰਨਾ ਹਰ ਆਦਮੀ ਦਾ ਫਰਜ਼ ਬਣਦਾ ਹੈ, ਪਰ ਇਹ ਇਸ ਤਰ੍ਹਾਂ ਨਹੀਂ ਹੁੰਦਾ। ਦੂਸਰੇ ਦੇ ਰੋਣ ਨਾਲ ਉਸ ਦੇ ਸਿਰ ਨੂੰ ਪੀੜ ਹੁੰਦੀ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਨਾਲ, ਤਦ ਤੱਕ ਲਈ ਧੰਨਵਾਦ ਜੀ।